ਖੰਨਾ ਸ਼ਹਿਰ ਵਿੱਚ ਅੱਜ ਇੱਕ ਵਿਸ਼ਾਲ ਅਮਨ ਸ਼ਾਂਤੀ ਮਾਰਚ ਕੱਢਿਆ ਗਿਆ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਭਾਰਤ ਪਾਕਿਸਤਾਨ ਵਿਚਕਾਰ ਵੱਧ ਰਹੀ ਤਣਾਅ ਭਰੀ ਸਥਿਤੀ ਦੇ ਖਿਲਾਫ ਸ਼ਾਂਤੀ ਦਾ ਸੰਦੇਸ਼ ਦੇਣ ਲਈ ਆਯੋਜਿਤ ਕੀਤਾ ਗਿਆ। ਜੰਗ ਨਹੀਂ, ਅਮਨ ਸ਼ਾਂਤੀ ਚਾਹੀਦੀ, ਸ਼ਾਂਤੀ ਜ਼ਿੰਦਾਬਾਦ ਅਤੇ ਪੰਜਾਬ ਨੂੰ ਬਚਾਓ ਵਰਗੇ ਨਾਅਰੇ ਪੂਰੇ ਖੰਨੇ ਸ਼ਹਿਰ। ਇਸ ਮਾਰਚ ਦੀ ਅਗਵਾਈ ਪਾਰਟੀ ਦੇ ਸੀਨੀਅਰ ਆਗੂਆਂ ਨੇ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਗੂਆਂ ਨੇ ਦੱਸਿਆ ਕਿ ਉਹ ਭਾਰਤ ਅਤੇ ਪਾਕਿਸਤਾਨ ਦਰਮਿਆਨ ਚੱਲ ਰਹੀ ਤਣਾਅਪੂਰਨ ਸਥਿਤੀ ਤੋਂ ਚਿੰਤਤ ਹਨ ਅਤੇ ਇਹਨਾਂ ਦੋਹਾਂ ਦੇਸ਼ਾਂ ਨੂੰ ਤੁਰੰਤ ਜੰਗੀ ਰਸਤੇ ਤੋਂ ਹਟ ਕੇ ਵਾਰਤਾਲਾਪ ਰਾਹੀਂ ਅਮਨ ਦੀ ਰਾਹ ਉੱਤੇ ਆਉਣ ਦੀ ਅਪੀਲ ਕਰਦੇ ਹਾਂ। ਆਗੂਆਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਜੰਗ ਦੀ ਭੇਟ ਚੜ੍ਹਦੇ ਨਹੀਂ ਦੇਖਣਾ ਚਾਹੁੰਦੇ। ਜੰਗਾਂ ਨੇ ਸਿਰਫ ਬਰਬਾਦੀ ਹੀ ਦਿੱਤੀ ਹੈ। ਸਾਨੂੰ ਲੋੜ ਹੈ ਕਿ ਪੰਜਾਬ ਵਿੱਚ ਅਮਨ ਅਤੇ ਤਰੱਕੀ ਦੀ ਹਵਾ ਵਗੇ। ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਪੁਲਿਸ ਜ਼ਿਲ੍ਹਾ ਖੰਨਾ ਦੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਸਿਹੌੜਾ ਦੀ ਅਗਵਾਈ ਵਿੱਚ ਅਮਨ ਸ਼ਾਂਤੀ ਮਾਰਚ ਕੱਢਿਆ ਗਿਆ।
ਵਪਾਰੀ ਕੀ ਚਾਹੁੰਦਾ? ਬਾਰਡਰ ਖੋਲੋ, ਬਾਰਡਰ ਖੋਲੋ। ਵਪਾਰੀ ਕੀ ਚਾਹੁੰਦਾ? ਬਾਰਡਰ ਖੋਲੋ, ਖੋਲੋ। ਪੰਜਾਬ ਕੀ ਚਾਹੁੰਦਾ? ਅਮਨ ਸ਼ਾਂਤੀ। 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 ਪੰਜਾਬ ਕੀ ਚਾਹੁੰਦਾ? ਅਮਨ ਸ਼ਾਂਤੀ।
ਪੰਜਾਬ ਦਾ ਵਪਾਰੀ ਕੀ ਚਾਹੁੰਦਾ?
ਬਾਰਡਰ ਖੋਲੋ, ਬਾਰਡਰ ਖੋਲੋ।
ਪੰਜਾਬ ਦਾ ਵਪਾਰੀ ਕੀ ਚਾਹੁੰਦਾ?
ਬਾਰਡਰ ਖੋਲੋ, ਬਾਰਡਰ ਖੋਲੋ।
ਪੰਜਾਬ ਦਾ ਵਪਾਰੀ।
ਹਾਦਸਾ ਹੋਇਆ ਤੇ ਉਸ ਦੇ ਸਬੰਧ ਵਿੱਚ ਬਾਰਡਰ ਸੀਲ ਕਰ ਦਿੱਤੇ ਗਏ ਨੇ ਤੇ ਇਹ ਗੱਲਬਾਤ ਕਰਾਂਗੇ ਪੁਲਿਸ ਜ਼ਿਲ੍ਹਾ ਖੰਨਾ ਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਬਲਵਿੰਦਰ ਸਿੰਘ ਸਿਉੜਾ ਜੀ ਦੇ ਨਾਲ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਹਿਲਗਾਮ ਦੇ ਵਿੱਚ ਹੋਇਆ, ਬਹੁਤ ਨਿੰਦਣਯੋਗ ਘਟਨਾ ਹੋਈ ਆ, ਲੇਕਿਨ ਇਹ ਕਿੱਥੋਂ ਸਿਆਰਾ ਆਉਂਦਾ? ਫੌਜ ਵਾਲੇ ਵੀ ਮੁਖੀ ਹੁਣ ਤਾਂ ਮੰਨਦੇ ਨੇ ਵੀ ਇਹ ਪੰਜਾਬ ਭਾਰਤ ਦੇ ਵਿੱਚੋਂ ਹੀ ਅੱਤਵਾਦੀ ਪੈਦਾ ਹੋਏ ਨੇ।
ਕਿਉਂ ਪੰਜਾਬ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ? ਨਾਲ ਲੱਗਦੇ ਗਵਾਂਢੀ ਹੋਰ ਦੇਸ਼ ਵੀ ਨੇ, ਉਹਨਾਂ ਦੇ ਰਸਤੇ ਜਾਂ ਉਹਨਾਂ ਦੇ ਬਾਰਡਰ ਕਿਉਂ ਨਹੀਂ ਬੰਦ ਕੀਤੇ ਜਾਂਦੇ?
ਜੀ ਬਿਲਕੁਲ, ਇੱਥੇ ਵੀ ਆਉਂਦੇ ਆਪਾਂ। ਰਾਜਸਥਾਨ ਬਾਰਡਰ ਆ, ਗੁਜਰਾਤ ਬਾਰਡਰ ਆ, ਆਪਣੇ ਹੀ ਬਾਰਡਰ ਸੀਜ਼ ਕਿਉਂ ਕਰੇ ਜਾਂਦੇ ਨੇ? ਪੰਜਾਬ ਦੇ ਹੀ। ਜੰਗ ਪੰਜਾਬ ਦੇ ਬਾਰਡਰਾਂ 'ਤੇ ਕਿਉਂ ਲੜੀ ਜਾਂਦੀ ਆ? ਕਿਉਂਕਿ ਉੱਧਰ ਵੀ ਪੰਜਾਬੀ ਵੱਸਦੇ ਨੇ, ਇੱਧਰ ਵੀ ਪੰਜਾਬੀ, ਚੜ੍ਹਦੇ 'ਚ ਪੰਜਾਬੀ ਨੇ, ਲਹਿੰਦੇ ਵੀ ਪੰਜਾਬੀ ਨੇ। ਸੋ ਇਹਨਾਂ ਨੂੰ ਬਰਬਾਦ ਕਰਨ 'ਤੇ ਤੁਲੀ ਹੋਈ ਹੈ ਜਿਹੜੀ ਹਕੂਮਤ ਹੈ ਸਾਡੀ। ਇੱਥੇ ਹੀ ਜੰਗ ਦਾ ਐਲਾਨ ਕਰਦੇ ਨੇ, ਹੋਰ ਕਿਤੇ ਨਹੀਂ। ਗੁਜਰਾਤ ਆ, ਗੁਜਰਾਤ ਬਾਰਡਰ ਆਵਾਜਾਈ ਹੈ ਚੱਲਦਾ, ਸਭ ਵਪਾਰ ਵੀ ਉੱਧਰ ਹੋ ਰਹੇ ਨੇ। ਇੱਕ ਅਸੀਂ ਮੈਸੇਜ ਇਹ ਦੇ ਕੇ ਹਟੇ ਸੀਗੇ ਥੋੜ੍ਹਾ ਜਿਹਾ ਵਾਹਗਾ ਬਾਰਡਰ 'ਤੇ ਪਹਿਲਾਂ ਸਰਦਾਰ ਸਿਮਰਨਜੀਤ ਮਾਨ ਸਾਹਿਬ ਵੀ ਬਾਰਡਰ ਖੋਲ੍ਹੋ, ਵਪਾਰ ਕਰਨਾ ਸੀ ਬਾਰਡਰ ਖੋਲ੍ਹਣ ਲਈ। ਤਾਂ ਕੁਛ ਦਿਨ ਬਾਅਦ ਹੀ, 2 ਦਿਨ ਬਾਅਦ ਹੀ ਇਹ ਹਮਲਾ ਹੋ ਜਾਂਦਾ ਹੈ। ਬਿਹਾਰ ਦੀਆਂ ਚੋਣਾਂ ਚੱਲਦੀਆਂ ਨੇ, ਬਿਹਾਰ ਦੀਆਂ ਚੋਣਾਂ ਦੇ ਮੱਦੇਨਜ਼ਰ ਅੱਗੇ ਵੀ ਕਿੰਨੇ ਫੌਜੀ ਨੁਕਸਾਨ ਕਰਾਇਆ ਸੀ। ਉਹ ਇਹ ਗੱਲ ਆ ਵੀ ਵੋਟਾਂ ਦੀ ਸਿਆਸਤ ਵੇਲੇ ਹੀ ਇਹੋ ਜਿਹੇ ਅਟੈਕ ਹੁੰਦੇ ਨੇ, ਆਮ ਕੋਈ ਅਟੈਕ ਨਹੀਂ। ਪਹਿਲਾਂ ਦੇਖੋ 25-26 ਸਾਲ ਹੋ ਗਏ, ਕਿੰਨੇ ਪੰਜਾਬੀ ਮਾਰੇ ਸੀਗੇ ਬਾਹਰ, 25-26 ਪੰਜਾਬ ਕਿੰਨਾ ਨੁਕਸਾਨ ਕੀਤਾ ਸੀਗਾ ਸਰਦਾਰਾਂ ਦਾ, ਆਪਣੇ ਸਿੱਖਾਂ ਦਾ। ਸੋ ਇਹ ਆ ਟਾਈਮ ਟਾਈਮ 'ਤੇ ਜਦ ਕੋਈ ਇਹਨਾਂ ਨੂੰ ਸਿਆਸਤ ਚਾਹੀਦੀ ਹੁੰਦੀ ਆ, ਡੂੰਘੀ ਵੋਟਾਂ ਆਉਂਦੀਆਂ ਨੇ, ਉੱਥੇ ਇਹ ਸਿਆਸਤ ਕਰਦੇ ਨੇ ਅਤੇ ਹਮਲੇ ਕਰਵਾਉਂਦੇ ਨੇ ਫਿਰ ਇਹ ਅੱਤਵਾਦੀ ਪੈਦਾ ਕਰਕੇ ਅੰਦਰੋਂ ਹੀ।
ਅਗਰ ਬਾਰਡਰ ਨਹੀਂ ਖੁੱਲ੍ਹਦੇ?
ਸਾਡੀ ਬੇਨਤੀ ਇਹ ਹੈ ਕਿਸਾਨ ਜਥੇਬੰਦੀਆਂ ਨੂੰ ਵੀ ਇੱਧਰ ਨੂੰ ਹੋ ਜਾਓ ਪਾਕਿਸਤਾਨ ਬਾਰਡਰ ਕੰਨੀ ਨੂੰ, ਵਪਾਰ ਆਪਾਂ ਪਾਕਿਸਤਾਨ ਨਾਲ ਕਰ ਲਓ, ਇਹਨਾਂ ਨੇ ਨਹੀਂ ਦੇਣਾ ਕੁਛ। ਸੋ ਉੱਥੇ ਕਣਕ ਵੀ ਕਿੰਨੀ ਮਹਿੰਗੀ ਆ, ਆਪਣੇ 2400 ਰੇਟ ਆ, ਉੱਥੇ 3500 ਰੁਪਈਆ। ਆਮ ਉੱਥੇ ਆਪਣੇ ਉਹਦੇ ਸਾਰੇ ਹੁਣ ਐਤਕੀ ਸੀਗੀ 3000 ਰੁਪਈਆ, ਉੱਥੇ 6500 ਰੁਪਈਆ ਸੀ। ਸੋ ਇਹ ਆ ਕਿਸਾਨਾਂ ਨੂੰ ਵੀ ਸੋਚਣਾ ਪਵੇ, ਜਥੇਬੰਦੀਆਂ ਵੀ ਇਹਦਾ ਸਾਥ ਦੇਣ, ਬਾਰਡਰ ਖੋਲ੍ਹਣ ਪਾਕਿਸਤਾਨ ਵਾਲੇ ਆਪਣੇ ਲਈ ਵਪਾਰ ਲਈ, ਤਾਂ ਸਾਰੇ ਹੀ ਮਸਲੇ ਹੱਲ ਹੋ ਜਾਣਗੇ। ਇਹਦੇ ਨਾਲ ਆਪਣੇ ਕਿਸਾਨਾਂ ਦੇ ਜੋ ਘੱਟ ਇਨਕਮ ਆਉਂਦੀ ਆ, ਉਹਦੇ ਵਿੱਚ ਇਨਕਮ ਦੇ ਵਿੱਚ ਵਾਧਾ ਹੋਵੇ। ਸਾਨੂੰ ਕੋਈ ਫਸਲ ਆ, ਉੱਧਰੋਂ ਪਿਆਜ਼ ਆਉਂਦਾ, ਇੱਧਰੋਂ ਹੋਰ ਫਸਲਾਂ ਜਾਂਦੀਆਂ ਨੇ, ਸਿੱਧੀਆਂ ਕਿਸਾਨ ਜਾ ਕੇ ਉੱਥੇ ਜਾ ਕੇ ਦੇਣ ਵੇਚਣ।